ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਜ਼ਿਲ੍ਹਾ ਪ੍ਰਧਾਨ ਲਖਵਿੰਦਰ ਸਿੰਘ ਲੱਖੀ ਦੀ ਅਗਵਾਈ ਹੇਠ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਅਤੇ ਆਮ ਆਦਮੀ ਪਾਰਟੀ ਦੀ ਆਗੂ ਆਤਿਸ਼ੀ ਮਾਰਲੇਨਾ ਖਿਲਾਫ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਨੂੰ ਲੈ ਕੇ ਮਿੰਨੀ ਸਕੱਤਰ ਹੁਸ਼ਿਆਰਪੁਰ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਆਗੂਆਂ ਨੇ ਕਿਹਾ ਕਿ ਜੋ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਆਤਿਸ਼ੀ ਨੇ ਜੋ ਜਾਣਬੁੱਝ ਕੇ ਗੁਰੂਆਂ ਬਾਰੇ ਟਿੱਪਣੀ ਕੀਤੀ ਹੈ, ਉਸ ਨੂੰ ਲੈ ਕੇ ਸਾਰੇ ਸਿੱਖ ਭਾਈਚਾਰੇ 'ਚ ਰੋਸ ਪਾਇਆ ਜਾ ਰਿਹਾ ਹੈ, ਜਿਸ ਦੇ ਚੱਲਦਿਆਂ ਹੀ ਸਮੂਹ ਵਰਕਰਾਂ ਵੱਲੋਂ ਮਿੰਨੀ ਸਕੱਤਰੇਤ ਦੇ ਬਾਹਰ ਸਾਬਕਾ ਮੁੱਖ ਮੰਤਰੀ ਆਤਿਸ਼ੀ ਦਾ ਪੁਤਲਾ ਫੂਕਿਆ ਗਿਆ ਅਤੇ ਮੰਗ ਪੱਤਰ ਦਿੱਤਾ ਗਿਆ। ਉਨ੍ਹਾਂ ਕਿਹਾ ਕਿ ਅਗਰ ਸਾਬਕਾ ਮੁੱਖ ਮੰਤਰੀ ਆਤਿਸ਼ੀ ਖਿਲਾਫ ਸਖਤ ਤੋਂ ਸਖਤ ਕਾਰਵਾਈ ਨਾ ਕੀਤੀ ਗਈ ਤਾਂ ਉਨ੍ਹਾਂ ਵੱਲੋਂ ਸੰਘਰਸ਼ ਨੂੰ ਤੇਜ਼ ਕੀਤਾ ਜਾਵੇਗਾ, ਜਿਸ ਦੀ ਜ਼ਿੰਮੇਵਾਰੀ ਆਮ ਆਦਮੀ ਪਾਰਟੀ ਦੀ ਹੋਵੇਗੀ। ਹੁਸ਼ਿਆਰਪੁਰ ਤੋਂ ਨਵਰੰਗ ਚੈਨਲ ਲਈ ਦਲਜੀਤ ਸਿੰਘ ਅਜਨੋਹਾ ਦੀ ਵਿਸ਼ੇਸ਼ ਰਿਪੋਰਟ।
ਅੱਜ ਜੋ ਕਿ ਆਮ ਪਾਰਟੀ ਦੀ ਸਰਕਾਰ ਜਿਹੜੀ ਕਿ ਬੜੇ ਵੱਡੇ ਵੱਡੇ ਵਾਅਦੇ ਕਰਕੇ ਉਹ ਗੁਰੂਆਂ ਦੇ ਨਾਂ ਤੇ ਇਹ ਸਰਕਾਰ ਬਣੀ ਸੀ, ਲੋਕਾਂ ਨੇ ਬੜਾ ਵੱਡਾ ਬਹੁਮਤ ਦਿੱਤਾ ਸੀ। ਅੱਜ ਉਹੀ ਸਰਕਾਰ ਜਿਹੜੀ ਏ ਗੁਰੂਆਂ ਦੇ ਗਲਤ ਸ਼ਬਦ ਬੋਲ ਰਹੀ ਏ ਔਰ ਗੁਰੂਆਂ ਨੂੰ ਅਪਮਾਨ ਕਰ ਰਹੀ ਏ, ਜੋ ਕਿ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਆਪਾਂ ਸਾਰਿਆਂ ਦੇਖਿਆ ਹੀ ਹੈ ਕਿ ਗੁਰੂਆਂ ਦੇ ਖਿਲਾਫ ਕਿੱਦਾਂ ਬੋਲ ਰਹੀ ਏ। ਔਰ ਇਹ ਲੋਕਾਂ ਨੇ ਪਹਿਲੇ ਤੋਂ ਹੀ ਇਹਨਾਂ ਦਾ ਇਹ ਕੰਮ ਸੀ, ਕਿਉਂਕਿ ਜਦੋਂ ਵੀ ਪੰਜਾਬ ਦੇ ਵਿੱਚ ਬੇਅਦਬੀਆਂ ਹੋਈਆਂ ਨੇ ਗੁਰੂ ਗ੍ਰੰਥ ਸਾਹਿਬ ਦੀਆਂ, ਉਹ ਵੀ ਇਹਨਾਂ ਲੋਕਾਂ ਨੇ ਕਰਾਈਆਂ ਗਈਆਂ ਔਰ ਇਹਨਾਂ ਲੋਕਾਂ ਦਾ ਪੂਰਾ ਹੱਥ ਹੈ। ਅੱਜ ਵੀ ਸ਼੍ਰੋਮਣੀ ਅਕਾਲੀ ਦਲ ਜੋ ਕਿ ਬੜੇ ਬਹੁਮਤ ਦੇ ਨਾਲ ਉੱਭਰ ਰਿਹਾ ਹੈ, ਉਹਨਾਂ ਨੂੰ ਦੁਬਾਰਾ ਦਬਾਉਣ ਦੀ ਖਾਤਰ ਇਹ ਕੋਈ ਨਾ ਕੋਈ ਮੁੱਦਾ ਚੁੱਕ ਰਹੇ ਨੇ। ਕਦੇ ਐਸਜੀਪੀਸੀ ਤੇ ਚੁੱਕ ਰਹੇ ਨੇ, ਕਦੇ ਗੁਰਧਾਮਾਂ ਤੇ ਚੁੱਕ ਰਹੇ ਨੇ, ਕਦੇ ਗੋਲਕਾਂ ਚੁੱਕ ਰਹੇ ਨੇ। ਔਰ ਇਹ ਪੂਰਨ ਜੋ ਨਿੰਦਿਆ ਕਰਦੇ ਆ ਔਰ ਨਾਲ ਬੇਨਤੀ ਕਰਦੇ ਆ, ਅਪੀਲ ਕਰਦੇ ਆ ਕਿ ਸਾਬਕਾ ਮੁੱਖ ਮੰਤਰੀ ਦੇ ਜੋ ਕਿ ਲੋਕ ਸਭਾ ਚ ਉਹਨੂੰ ਇਹਦੀ ਮੈਂਬਰਸ਼ਿਪ ਖਾਰਜ ਕੀਤੀ ਜਾਵੇ ਤੇ ਇਹਦੇ ਤੇ ਪਰਚਾ ਕਰਕੇ ਜੋ ਬਣਦੀ ਕਾਰਵਾਈ ਕੀਤੀ ਜਾਵੇ।
ਦੇਖੋ, ਮੈਂ ਸਮਝਦਾ ਕਿ ਸਭ ਤੋਂ ਪਹਿਲਾਂ ਤਾਂ ਇਹ ਅੱਜ ਗੱਲ ਸੋਚਣ ਦੀ ਆ ਕਿ ਜਿਹੜੀ ਆਮ ਆਦਮੀ ਪਾਰਟੀ, ਜਿਹਦੀ ਦਿੱਲੀ ਦੇ ਵਿੱਚ ਵੀ ਸਰਕਾਰ ਰਹੀ ਔਰ ਅੱਜ ਪੰਜਾਬ ਦੇ ਵਿੱਚ ਸਰਕਾਰ ਆ, ਦਿੱਲੀ ਸਰਕਾਰ ਦੀ ਜਿਹੜੀ ਇਹਨਾਂ ਦੀ ਮੁੱਖ ਮੰਤਰੀ ਰਹਿ ਚੁੱਕੀ ਆ ਆਤਿਸ਼ੀ, ਜਿਸ ਤਰੀਕੇ ਦੇ ਨਾਲ ਉਹਨੇ ਦੇਸ਼ ਦੀ ਵਿਧਾਨ ਸਭਾ ਦੇ ਵਿੱਚ, ਦਿੱਲੀ ਦੀ ਵਿਧਾਨ ਸਭਾ ਦੇ ਵਿੱਚ ਇੱਕ ਸਿੱਖ ਗੁਰੂਆਂ ਦੇ ਸੰਬੰਧ ਦੇ ਵਿੱਚ ਜੋ ਭੱਦੇ ਸ਼ਬਦ ਬੋਲੇ ਆ, ਜਿਹੜੇ ਆਪਾਂ ਨਹੀਂ ਬਰਦਾਸ਼ਤ ਕਰ ਸਕਦੇ, ਉਹਦੇ ਸੰਬੰਧ ਦੇ ਵਿੱਚ ਜਿੱਥੇ ਸ਼੍ਰੋਮਣੀ ਅਕਾਲੀ ਦਲ ਨੇ ਅੱਜ ਪੂਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਲੈਵਲ ਤੇ ਧਰਨੇ ਦੇਣ ਦਾ ਪ੍ਰੋਗਰਾਮ ਲਿਖਿਆ, ਸਾਰੀਆਂ ਪਾਰਟੀਆਂ, ਚਾਹੇ ਕਾਂਗਰਸ ਪਾਰਟੀ ਆ, ਹੋਰ ਪਾਰਟੀਆਂ ਵੀ ਆ, ਇਵੇਂ ਦਿਨ ਕਿ ਭਾਰਤੀ ਜਨਤਾ ਪਾਰਟੀ ਨੇ ਵੀ ਇਹਦੇ ਖਿਲਾਫ ਅੱਜ ਝੰਡਾ ਜਿਹੜਾ ਬੁਲੰਦ ਕੀਤਾ। ਉਹ ਸਾਰਿਆਂ ਦੀ ਮੰਗ ਵਾ ਕਿ ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਔਰ ਆਤਿਸ਼ੀ ਨੂੰ ਵਿਧਾਨ ਸਭਾ ਦੀ ਮੈਂਬਰਸ਼ਿਪ ਤੋਂ ਲਾਂਭੇ ਕਰ ਦੇਣਾ ਚਾਹੀਦਾ। ਬੜੇ ਦੁੱਖ ਦੀ ਗੱਲ ਆ ਕਿ ਇਹ ਸਾਰੀ ਗੱਲ ਕਿਉਂਕਿ ਪੰਜਾਬ ਵਿੱਚ ਹਰ ਰੋਜ਼ ਵਾਪਰ ਰਹੀ ਆ। ਪੰਜਾਬ ਦਾ ਮੁੱਖ ਮੰਤਰੀ ਜਿਸ ਤਰੀਕੇ ਦੇ ਨਾਲ ਸਿੱਖਾਂ ਦੇ ਧਾਰਮਿਕ ਮਸਲਿਆਂ ਵਿੱਚ ਦਖਲਅੰਦਾਜ਼ੀ ਕਰ ਰਿਹਾ, ਜਿਸ ਤਰੀਕੇ ਦੇ ਨਾਲ ਉਹ ਜਥੇਦਾਰ ਅਕਾਲ ਤਖਤ ਦੇ ਖਿਲਾਫ ਬਿਆਨਬਾਜ਼ੀ ਕਰ ਰਿਹਾ, ਜਾਂ ਸਾਡੇ ਗੁਰੂ ਘਰਾਂ ਦੀ ਐਸਜੀਪੀਸੀ ਦੇ ਕਦੀ ਗੋਲਕਾਂ ਦੇ ਹਿਸਾਬ ਮੰਗਣ ਦੀ ਗੱਲ ਕਰ ਰਿਹਾ, ਗੋਲਕਾਂ ਚੱਕਣ ਦੀ ਗੱਲ ਕਰ ਰਿਹਾ। ਇਹ ਸਾਰੀ ਇੱਕ ਸੋਚੀ ਸਮਝੀ ਚਾਲ ਹੈ ਇਸ ਪਾਰਟੀ ਦੀ ਕਿ ਇਹ ਜਿਹੜੀ ਨਾਸਤਿਕ ਲੋਕਾਂ ਦੀ ਪਾਰਟੀ ਬਣੀ ਆ, ਜਿਹੜੀ ਪਾਰਟੀ ਹਮੇਸ਼ਾ ਜਿਹਨੇ ਬੇਅਦਬੀਆਂ ਕੀਤੀਆਂ, ਚਾਹੇ ਇਹ ਬੇਅਦਬੀ ਜਿਹੜੀ ਮਲੇਰਕੋਟਲੇ ਦੀ ਕੁਰਾਨ ਸ਼ਰੀਫ ਦੀ ਹੋਵੇ, ਉੱਥੇ ਦਾ ਐਮਐਲਏ ਜਿਹੜਾ ਉਹਨੂੰ ਸਜ਼ਾ ਹੁੰਦੀ ਆ, ਚਾਹੇ ਜਿਹੜੀ ਪੰਜਾਬ ਦੀ ਬਰਗਾੜੀ ਦੇ ਵਿੱਚ ਜਾਂ ਆਪਣੀ 15 ਦੀ ਬੇਅਦਬੀ ਹੋਈ ਆ, ਉਹਦੇ ਵਿੱਚ ਉਹ ਕੋਰਟਾਂ ਦੇ ਵਿੱਚ ਅੱਜ ਕਲੀਅਰ ਗੱਲ ਹੋ ਗਈ ਆ ਕਿ ਇਹਦੇ ਪਿੱਛੇ ਵੀ ਆਮ ਆਦਮੀ ਪਾਰਟੀ ਦਾ ਵੱਡਾ ਹੱਥ ਸੀ। ਸੋ ਮੈਂ ਸਮਝਦਾ ਕਿ ਇਹੋ ਜਿਹੀ ਪਾਰਟੀ ਜਿਹੜੀ ਆ, ਇਹਨੂੰ ਰਾਜ ਕਰਨ ਦਾ ਕੋਈ ਹੱਕ ਨਹੀਂ। ਇਹਨਾਂ ਦਾ ਆਤਿਸ਼ੀ ਦਾ ਅਸਤੀਫਾ ਲੈਣਾ ਚਾਹੀਦਾ।